ਹੁਣ ਪੰਜਾਬ ਦਾ ਇਹ Actor ਬਣੇਗਾ ਅਰਜਨ ਵੈਲੀ। ਨਵੀਂ ਫਿਲਮ ਦਾ ਹੋ ਚੁੱਕਿਆ ਹੈ ਐਲਾਨ, ਜਾਣੋ ਕਦੋਂ ਹੋਵੇਗੀ ਇਹ ਫਿਲਮ ਰਿਲੀਜ਼। ਕੁਝ ਟਾਈਮ ਪਹਿਲਾਂ ਐਨੀਮਲ ਫਿਲਮ ਰਿਲੀਜ਼ ਹੋਈ ਸੀ, ਜਿਸ ਦਾ Song Arjan ਵੈਲੀ ਜਦੋਂ ਸਾਹਮਣੇ ਆਇਆ ਤੇ ਹਰ ਕਿਸੇ ਨੇ ਇਸ ਗੀਤ ਨੂੰ ਭਰਵਾਂ ਪਿਆਰ ਦਿੱਤਾ। ਇਹ Song ਬਹੁਤ ਹੀ ਜ਼ਿਆਦਾ ਵਾਇਰਲ ਹੋਇਆ ਸੀ। ਜਦੋਂ ਅਰਜਨ ਵੈਲੀ ਗੀਤ ਰਿਲੀਜ਼ ਹੋਇਆ ਸੀ ਤਾਂ ਹਰ ਕਿਸੇ ਦੇ ਮਨ 'ਚ ਇਹੀ ਸਵਾਲ ਸੀ ਕਿ ਆਖਿਰਕਾਰ ਇਹ ਅਰਜਨ ਵੈਲੀ ਹੈ ਕੌਣ? ਤਾਂ ਦੱਸ ਦਈਏ ਕਿ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ ਸੀ, ਪਰ ਹੁਣ ਪੰਜਾਬੀ ਇੰਡਸਟਰੀ ਦੇ ਵੱਲੋਂ ਅਰਜਨ ਵੈਲੀ ਨੂੰ ਲੈ ਕੇ ਇੱਕ ਨਵੀਂ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਦਰਅਸਲ ਹੁਣ ਅਰਜਨ ਵੈਲੀ ਨਾਮ ਦੀ ਇੱਕ ਫਿਲਮ ਜੋ ਆ ਪੰਜਾਬ ਦੇ ਵਿੱਚ ਰਿਲੀਜ਼ ਹੋਵੇਗੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਦੇਵ ਖਰੋੜ ਨਜ਼ਰ ਆਉਣਗੇ ਤੇ ਆਪਣੇ ਫੈਨਸ ਨੂੰ ਇੱਕ ਨਵਾਂ ਸਰਪ੍ਰਾਈਜ਼ ਦੇ ਸਕਦੇ ਨੇ। ਦੱਸ ਦਈਏ ਕਿ ਆਪਣੀ ਅਗਲੀ ਫਿਲਮ 'ਚ ਦੇਵ ਅਰਜਨ ਵੈਲੀ ਬਣ ਦੁਸ਼ਮਣਾਂ ਦੇ ਨੱਕ 'ਚ ਦਮ ਕਰਦੇ ਹੋਏ ਨਜ਼ਰ ਆਉਣਗੇ। ਦੇਵ ਖਰੋੜ ਨੇ ਆਪਣੀ ਨਵੀਂ ਫਿਲਮ ਅਰਜਨ ਵੈਲੀ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਫਿਲਮ ਦਾ ਪੋਸਟਰ Actor ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਸ਼ੇਅਰ ਕੀਤਾ ਹੈ, ਜਿਸ ਵਿੱਚ ਲਿਖਿਆ ਹੈ ਕਿ ਦੇਵ ਖਰੋੜ ਫਿਲਮ 'ਚ ਅਰਜਨ ਵੈਲੀ ਬਣੇ ਨਜ਼ਰ ਆਉਣਗੇ। ਇਸ ਦੇ ਨਾਲ ਹੀ ਪੋਸਟਰ ਉੱਤੇ ਗੰਡਾਸਾ ਵੀ ਨਜ਼ਰ ਆ ਰਿਹਾ। ਫਿਲਹਾਲ ਫਿਲਮ ਦੀ ਸਟਾਰ ਕਾਸਟ ਦਾ ਖੁਲਾਸਾ ਨਹੀਂ ਕੀਤਾ ਗਿਆ, ਪਰ ਇੰਨਾ ਜ਼ਰੂਰ ਦੱਸ ਦਈਏ ਕਿ ਫਿਲਮ ਨੂੰ ਮਨਦੀਪ ਬੈਨੀਪਾਲ ਡਾਇਰੈਕਟ ਕਰਨਗੇ ਤੇ ਫਿਲਮ ਜੋ ਆ 2025 ਤੱਕ ਰਿਲੀਜ਼ ਹੋ ਸਕਦੀ ਹੈ। ਉਹਦੀ ਗੱਲ ਕਰੀਏ ਵਰਕ ਫਰੰਟ ਦੀ ਤਾਂ ਦੇਵ ਖਰੋੜ ਦੀ ਪੰਜਾਬ 'ਚ ਜ਼ਬਰਦਸਤ ਫੈਨ ਫੋਲੋਇੰਗ ਆ। ਉਹਨਾਂ ਦੀਆਂ ਫਿਲਮਾਂ ਦਾ ਫੈਨਸ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ। ਜਲਦ ਹੀ ਦੇਵ ਦੀ ਫਿਲਮ ਬਲੈਕ 2 ਵੀ ਰਿਲੀਜ਼ ਹੋਣ ਵਾਲੀ ਹੈ ਤੇ ਦੱਸ ਦਈਏ ਕਿ ਇਸ ਦੇ ਨਾਲ ਹੀ ਉਹਨਾਂ ਦੀ ਫਿਲਮ ਗਾਂਧੀ 3 ਵੀ ਇਸੇ ਸਾਲ ਰਿਲੀਜ਼ ਹੋਵੇਗੀ।